ਅੱਜ ਆਪਣਾ ਸੁਨੇਹਾ ਵਾ ਮਿੱਤਰੋ, ਵੀਡੀਓ ਗਾਂਹ ਨਾ ਲੰਘਾਇਓ, ਪੂਰੀ ਸੁਣ ਕੇ। ਸਤਿ ਸ੍ਰੀ ਅਕਾਲ। ਪਿੰਡ ਡੱਲਾ ਵਿਖੇ ਟੂਰਨਾਮੈਂਟ ਤੇ ਘੋੜਿਆਂ ਦਾ ਦੌੜ ਮੇਲਾ ਹੋ ਰਿਹਾ ਵਾ। 14-15 ਤਰੀਕ ਨੂੰ ਕਬੱਡੀ ਦਾ ਟੂਰਨਾਮੈਂਟ, ਜਿਹਦੇ ਵੇਰਵੇ 50 ਕਿਲੋ, 60, 75 ਤੇ ਓਪਨ। ਚੈਂਪੀਅਨ ਬਾਜ ਦੀ ਯਾਦਗਿਰੀ ਦੇ ਵਿੱਚ ਪਹਿਲਾ ਮੇਲਾ ਕਰਾਇਆ ਜਾ ਰਿਹਾ ਵਾ ਘੋੜਿਆਂ ਦਾ 20 ਤਰੀਕ ਨੂੰ। ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਆ ਤੇ ਸਾਰੇ ਦੂਰ ਨੇੜੇ ਸੱਜਣਾ ਬੈਠਿਆਂ ਨੂੰ, ਜਿਹੜੇ ਆਪਣੇ ਭਾਰਤ ਦੇ ਵਿੱਚ ਆ, ਉਹ ਪਹੁੰਚਣ ਦੀ। ਜੀ ਆਇਆਂ ਨੂੰ, ਜ਼ਰੂਰ ਪਹੁੰਚਣ। ਦੂਰੋਂ ਦੂਰੋਂ ਵੀ ਮੇਲੇ ਦਾ ਆਨੰਦ ਮਾਣਨ ਤੇ ਟੂਰਨਾਮੈਂਟ ਦਾ ਆਨੰਦ ਮਾਣਨ। ਮਿਤੀ ਆਪਾਂ ਫੇਰ ਦੱਸ ਦਿੰਨੇ ਆ ਦੁਬਾਰਾ। 14 ਤੇ 15 ਤਰੀਕ ਕਬੱਡੀ ਦਾ ਟੂਰਨਾਮੈਂਟ ਆ। 20 ਤਰੀਕ ਨੂੰ ਘੋੜਿਆਂ ਦਾ ਚੈਂਪੀਅਨ ਬਾਜ ਦੀ ਯਾਦਗਿਰੀ ਦੇ ਵਿੱਚ 20 ਤਰੀਕ ਨੂੰ ਜਿਹੜਾ ਖੇਡ ਮੇਲਾ ਵਾ ਕਰਾਇਆ ਜਾ ਰਿਹਾ ਵਾ ਪਿੰਡ ਡੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਵਿਖੇ। ਪਹੁੰਚਣ ਦੀ ਕਿਰਪਾਲਤਾ ਕਰਿਓ। ਉਦੋਂ ਬਾਅਦ ਇੱਕ ਪੋਸਟ ਪਾ ਦਿਆਂਗੇ, ਜਿਹੜਾ ਉਹਨਾਂ ਦੇ ਵੇਰਵੇ ਆ, ਮੋਬਾਈਲ ਨੰਬਰ ਇਹਨਾਂ ਵੀਰਾਂ ਦੇ ਉੱਤੇ ਲਿਖ ਦਿਆਂਗੇ, ਤੁਸੀਂ ਉਹਨਾਂ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।